ਮੇਰਾ ਨਾਮ ਸਤਰਾਮ ਸਿੰਘ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ 10 ਜੋੜਾ ਕਰ ਸਿਆ ਵਾ ਸੈਡੀ ਗੁਰਦੁਆਰਾ ਕਨਸਾਬ ਦੇ ਸੇਵਾਦਾਰ ਅਸੀਂ ਜੀ ਇਹ ਭਾਜੀ ਜਿਹੜੀ ਪਿਛਲੇ ਕੋਈ 12 13 ਸਾਲ ਤੋਂ ਸਟਾਰਟ ਇਸ ਤੋਂ ਵੱਧ ਹੋ ਗਿਆ ਨਾ ਸਮਾ ਜੀ ਸਾਨੂੰ ਯਾਦ ਨਹੀਂ ਉਸ ਤੋਂ ਪਹਿਲਾਂ ਅਸੀਂ ਆਪਾਂ 4 ਕਿੰਟਾਂ ਤੋਂ ਚਾਲੂ ਕੀਤੀ ਸੀ 4 ਕਿੰਟਾਂ ਤੋਂ ਫਿਰ 8 ਕਿੰਟਲ ਹੋ ਗਈ 8 ਤੋਂ 12 ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੀ ਕਿਰਪਾ ਹੋਈ ਵੀ ਹਰ ਸਾਲ ਟੰਨਾ ਸਾਹਨਾ ਵਧ ਗਈ ਜਿਦ ਤਰ੍ਹਾਂ ਪਿਛਲੇ ਸਾਲ 12 ਟਨ ਸੀ ਐਰ ਕੀ 13 ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ ਕਿਰਪਾ ਮਹਾਰਾਜ ਦੀ ਹੋਈ ਆ ਸਾਰੇ ਜੀ ਇਹ ਮਠਿਆਈ ਜਿ ਜਿਤਨਾ ਬਾਬਾ ਜੀ ਦਾ ਵਿਆਹ ਪਰੋਪ ਜਿਤਨਾ ਹੁੰਦਾ ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ ਕਿਆ ਕਰਦਾ ਬਾਪਾ ਜੀ ਦਾ ਵਿਆਹ ਜਦੋਂ ਸੁਭਾਵਤੀ ਹੋ ਜਾਂਦੀ ਆ ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ ਕਾਫੀ ਹਜ਼ਾਰ ਮਲਕ ਸੰਗਤ ਸੁੱਤੀ ਹੁੰਦੀ ਆ ਉਹਨਾਂ ਨੂੰ ਸਵੇਰੇ ਠਾਲ ਕੇ ਸਾਰੇ ਜਿੱਦ ਤਰ੍ਹਾਂ ਭਾਜੀ ਆਪਾਂ ਆਪਣੇ ਇਸ ਤਰ੍ਹਾਂ ਨੂੰ ਵਿਆਹ ਭਾਜੀ ਬਣ ਕੇ ਤੋੜੀ ਦਾ ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਭ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬਣ ਕੇ ਤੋੜੀ ਦਾ ਜੀ ਆਪਣੀ ਜੋੜਾ ਘਰ ਸਿਆ ਸਾਡੀ ਗੁਰਦੁਆਰਾ ਕਨ ਸਾਹਿਬ ਜੀ ਮੁਰਕੇ ਆਪਾਂ 3 ਦਿਨ ਲਗਾਤਾਰ ਸਵੇਰੇ ਸ਼ਾਮ ਜੋੜਾ ਘਰ ਸੈਟੀ ਤੋਂ ਭਾਜੀ ਜਿਹੜੀ ਪ੍ਰਾਪਤ ਕਰ ਸਕਦੇ ਜਿਹਨੂੰ ਨਹੀਂ ਮਿਲੇ ہاں ਜਿਹੜਾ ਬਾਅਦ ਵਿੱਚ ਕੋਈ ਰਹਿ ਜਾਂਦਾ ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ ਉਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਭਾਜੀ ਇਹ ਕਦੋਂ ਸ਼ੁਰੂ ਕੀਤੀ ਤੇ ਕਿੰਨਾ ਟਾਈਮ ਦਾ ਭਾਜੀ ਬਣਾਉਣਾ ਤੇ ਭਾਜੀ 15 ਸਾਲ ਤੋਂ 14-15 ਸਾਲ ਤੋਂ ਰਗਾਤਾਰ ਸੱਡ ਰਹੇ ਆ ਪਹਿਲਾਂ ਥੋੜੀ ਥੋੜੀ ਕਟਦੀ ਦਾ ਅੱਜ ਕੱਲ ਬਹੁਤ ਲਾਰਜ ਸਕੇਲ ਤੇ ਹੁੰਦੀ ਆ ਤੇ ਅਸੀਂ ਭਾਜੀ ਇਹ ਰਿਬਨ 10 12 ਦਿਨ ਲਗਾਤਾਰ ਨਿਕਲਦੀ ਹੈ ਕਿਰਪਾ ਸਤਿਗੁਰਦੀ ਦੇ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ ਜਿੰਨੇ ਵੀ ਬੰਦੇ ਕੰਮ ਕਰਨਦੇ ਨੇ ਹਲਵਾਈ ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ ਜਿਉਂ ਸਵੇਰੇ ਹੁੰਦੇ ਨੇ ਸ਼ਾਮ ਨੂੰ ਜਿਹੜਾ ਕੰਮ ਨਾਲ ਟੀਚਾਲ ਮਿੱਥਿਆ ਹੁੰਦਾ ਪੂਰਾ ਕਰਕੇ ਜਾਂਦੇ ਨੇ ਟਾਈਮ ਨਹੀਂ ਵੰਦੇ ਆਪਣੀ ਪੂਰੀ ਮਿਹਨਤ ਕਰਦੇ ਆ ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਦਾ ਸਹਿਯੋਗ ਕਰਦੇ ਇਹਨਾਂ ਦੇ ਜਿਸ ਤਰ੍ਹਾਂ ਮਿਹਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦਈਦਾ ਜੀ ਪਾਰਵੀ ਕੋ ਫੰਡ ਉਹ ਬਟਾਲੇ ਤੋਂ ਬਾਹਰ ਕੀ ਹਾਂਜੀ ਹਾਂਜੀ ਸਰ ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ ਜੇਕਰ ਜਦੋਂ ਸਾਨੂੰ 10 12 ਨੇ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ ਤੇ ਚਾਹੀਦੀ ਆ ਉਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ ਅਸੀਂ ਬਸ ਤੇ ਰੱਖ ਦਿੰਦੇ ਆ ਉਹਨਾਂ ਨੂੰ ਕਹਿ ਦਈਦਾ ਲੈ ਲਓ ਉਹ ਲੈ ਲੈਂਦੇ ਨੇ ਆਪੇ ਬਾਅਦ ਚ ਡਿਸਟ੍ਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਹਾਂਜੀ ਇਹ ਕਿੰਨਾ ਹੈ ਇਹ ਵੇਖੋ ਜੀ ਪਹਿਲਾਂ ਸ਼ੱਕਰਬਾਰਾ ਬੰਦਾ ਵਾ ਫਿਰ ਮਿੱਠੀ ਸੇਵੀ ਬੰਦੀ ਆ ਲੂਣ ਵਾਲੀ ਸੇਵੀ ਬੰਦੀ ਆ ਗੋੜ ਵਾਲੀ ਕਾਠੀ ਬੰਦੀ ਆ ਮਠੀਆਂ ਬੰਦੀਆਂ ਨੇ ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਨੇ ਆ ਲੂਣ ਵਾਲੇ ਆਰਕਾਂ ਵੱਖਰੇ ਕਰਾਂਗੇ ਤੇ ਦੂਸਰੇ ਇਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਤੇ ਪੈਕ ਕਰਕੇ ਸੰਗਤ ਨੂੰ ਇਹ ਸਭ ਉਹਦੀ ਕਿਰਪਾ ਦੀ ਉਹਦੀ ਕਿਰਪਾ ਨਾਲ ਵਧੀ ਜਾਂਦੀ ਆ ਸੰਗਤ ਦਾ ਸੰਜੋਗ ਵਧਿਆ ਜਾਂਦਾ ਵਾ ਉਧਰ ਸੰਗਤ ਲੈਣ ਵਾਲੀ ਜਿਹੜੀ ਜਿੰਨਾ ਪ੍ਰਸ਼ਾਦ ਲੈਣਾ ਵਾ ਉਹਨਾਂ ਦੀ ਗਿਣਤੀ ਵਧੀ ਜਾਂਦੀ ਆ ਹਰ ਵਾਰੀ ਡਿਮਾਂਡ ਵਧੀ ਜਾਂਦੀ ਆ ਉਹਦੇ ਕਰਕੇ ਪ੍ਰਮਾਤਮਾ ਦੀ ਕਿਰਪਾ ਹੋਈ ਜਾਂਦੀ ਆ ਸਭ ਕੁਝ